ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਓਨਰ ਸਰਦਾਰ ਜਗਤਾਰ ਸਿੰਘ ਉਹਨਾਂ ਦੇ ਘਰੋਂ। ਵੈਸੇ ਦੋਸਤੋ, ਜਦੋਂ ਵੀ ਕੋਈ ਪਸ਼ੂ ਤਿਆਰੀ ਤੇ ਆਉਂਦਾ, ਠੀਕ ਹੈ ਜੀ, ਜਾਂ ਘਰੇ ਘਰੇਲੂ ਪਸ਼ੂ ਰੱਖੇ ਹੁੰਦੇ ਆ ਤੇ ਹਾੜੀ ਸਾਉਣੀ ਕਿਤੇ ਸਾਲ ਛਮਾਹੀ ਭਾਜੀ ਨੇ ਘਰੋਂ ਸੇਲ ਕਰ ਦਿੰਦੇ ਆ ਪਸ਼ੂ। ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ। ਇੱਕ ਤੋਕੜ ਗੱਬਣ ਤੁਸੀਂ ਇਹ ਸਾਹਮਣੇ ਮੱਝ ਦੇਖ ਰਹੇ ਜੇ। ਸੋ ਕਿੰਨੇ ਮਹੀਨਿਆਂ ਦੀ ਇਹ ਗੱਬਣ ਤੇ ਕਿੰਨਾ ਇਸ ਵਕਤ ਇਹਦੇ ਥੱਲੇ ਹੁਣ ਦੁੱਧ ਹਾਜ਼ਰ ਆ, ਕਿੰਨਾ ਦੁੱਧ ਦੇ ਰਹੀ ਆ, ਉਹ ਪ੍ਰੋਪਰ ਆਪਾਂ ਡਿਟੇਲ ਓਨਰ ਤੋਂ ਪੁੱਛ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਤੇ ਇੱਕ ਵੱਛੀ ਇੱਧਰ ਦਿਖਾ ਦਾਂਗੇ ਆਪਾਂ ਤੁਹਾਨੂੰ, ਠੀਕ ਆ ਜੀ। ਸੂਈ ਤਾਜੀ ਆ, ਕਿੰਨੇ ਕੁ ਸਮੇਂ ਦੀ ਸੂਈ ਆ, ਦੁੱਧ ਕਿੰਨਾ, ਕੀ ਰੇਟ, ਬਾਕੀ ਜਾਇਜ਼ ਮੁੱਲ ਹੋਣਗੇ, ਠੀਕ ਆ ਜੀ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਇੱਕ ਘਰੇਲੂ ਘਰੋਂ ਜਦੋਂ ਕੋਈ ਪਸ਼ੂ ਨਿਕਲੇ ਤੇ ਆਪਾਂ ਖਰੀਦਦਾਰੀ ਕਰਨੀ ਆ। ਤਾਂ ਤੁਹਾਡੇ ਸਾਹਮਣੇ ਦੋ ਨਗ ਜਿਹੜੇ ਹੈਗੇ, ਇੱਕ ਤੋਕੜ ਗੱਬਣ ਮੱਝ, ਇੱਕ ਵੱਛੀ। ਕਰਦੇ ਆ ਪ੍ਰੋਪਰ ਡਿਟੇਲ ਤੁਹਾਡੇ ਨਾਲ ਸਾਂਝੀ, ਆਓ ਕਰਦੇ ਆ ਗੱਲਬਾਤ ਵੀਰ ਹੋਣਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਠਾਕ ਮਹਾਰਾਜ?
ਵਧੀਆ ਵਧੀਆ ਵੀਰ, ਵਧੀਆ।
ਅੱਛਾ ਵੀਰ ਜੀ, ਐਨੀਮਲ ਜਿਹੜੇ ਆਪਣੇ ਕੋਲ ਦੋ ਵਿਕਾਊ ਆ।
ਹਾਂਜੀ।
ਮੈਨੂੰ ਲੱਗਦਾ ਵੀ ਤਕਰੀਬਨ ਹਾੜੀ ਸਾਉਣੀ ਕਿਤੇ ਸਾਲ ਛਮਾਹੀ ਤੁਹਾਡੇ ਕੋਲੋਂ ਘਰੇ ਕਦੇ ਰੱਖੇ ਪਸ਼ੂ ਕੋਈ ਢੁੱਕਾ ਹੁੰਦਾ ਜਾਂ ਕਿ ਤੋਕੜ ਗੱਭਣ ਪਸ਼ੂ ਹੋਇਆ ਹੁੰਦਾ ਤੇ ਤੁਸੀਂ ਸੇਲ ਕਰ ਦਿੰਦੇ ਜੀ।
ਹਾਂਜੀ ਹਾਂਜੀ।
ਅੱਛਾ, ਆਹ ਜਿਹੜੇ ਦੋ ਐਨੀਮਲ, ਇੱਕ ਤਾਂ ਆਪਣੇ ਕੋਲ ਜਿਹੜੀ ਮੱਝ ਦਿਖਾਵਾਂਗੇ, ਇਹ ਤੋਕੜ ਗੱਭਣ ਚੈੱਕ ਪਾਸ ਆ ਜੀ?
ਚੈੱਕ ਪਾਸ, ਕੱਲ ਚੈੱਕ ਕਰਾਈ ਆ।
ਕੱਲ ਚੈੱਕ ਕਰਾਈ ਆ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਥੱਲੇ ਕਿੰਨਾ ਇਸ ਵਕਤ?
ਦੁੱਧ ਇੱਥੇ ਹੈਗਾ ਵਾ 7 ਕਿਲੋ, ਪਰ 6 ਮੰਨ ਕੇ ਕੋਈ ਸੌਦਾ ਕਰੇ।
ਠੀਕ ਆ ਜੀ। ਤੇ ਅੱਛਾ ਵੀਰੇ, ਮਿਲਦੀ ਪਹਾੜੇ ਤੇ ਆ?
ਮੈਂ ਇਦਾਂ ਹੀ ਹੁਣੇ ਆਪਾਂ ਚੋ ਕੇ ਵਿਖਾ ਦੇਣੀ ਆ।
ਠੀਕ ਆ।
ਬਿਲਕੁਲ ਪਹਾੜੇ ਤੇ ਮਿਲਦੀ ਆ।
ਠੀਕ ਆ ਜੀ। ਅੱਛਾ, 3 ਮਹੀਨੇ ਨੂੰ ਕੰਪਲੀਟ ਹੋ ਗਿਆ ਜਾਂ
ਲੱਤ ਚੁੱਕ ਕੇ ਸਾਂਝਾ ਕਰੋ। 3 ਤਰੀਕ ਨੂੰ, 20 ਤਰੀਕ ਨੂੰ ਨਾ 3 ਮਹੀਨੇ ਹੋ ਜਾਣੇ ਆ।
20 ਮਾਰਚ ਨੂੰ।
ਹਾਂ, 20 ਮਾਰਚ ਨੂੰ।
ਲਓ ਵੀ ਅੱਜ ਦੋਸਤੋ 6 7 7 ਮਾਰਚ ਆ ਤੇ 12 13 ਕੁ ਦਿਨ ਹਜੇ ਦੇ ਪਏ ਆ, ਠੀਕ ਆ ਜੀ।
13 ਦਿਨ ਘੱਟ ਆ ਜੇ।
ਤੇ 20 ਮਾਰਚ ਨੂੰ ਇਹਦੇ 3 ਮਹੀਨੇ ਪੂਰੇ ਹੋ ਜਾਣੇ ਆ। ਚੈੱਕ ਆਪਾਂ ਅੱਜ ਭਲਕੇ ਕਰਾਈ ਆ ਕਿ ਹੋ ਗਏ?
ਕੱਲ ਕਰਾਈ।
ਕੱਲ ਕਰਾਈ ਆ।
ਤੇ ਉਹਦੀ ਗਰੰਟੀ ਆ, ਭਾਵੇਂ ਕੋਈ ਆਪਦਾ ਡਾਕਟਰ ਲੈ ਆਵੇ ਤੇ ਭਾਵੇਂ ਆਪਣੇ ਘਰੋਂ ਇੱਥੇ ਜਾਓ, ਜਾ ਕੇ ਚੈੱਕ ਕਰਾ ਲੇ, ਇਹੋ ਜਿਹਾ ਕੋਈ ਚੱਕਰ।
ਹਾਂਜੀ ਹਾਂਜੀ। ਆਪਾਂ ਤਾਂ ਹਮੇਸ਼ਾ ਵੀਰੇ ਕਹਿੰਦੇ ਆ ਵੀ ਜਿਹੜਾ ਕੋਈ 2.5 3 ਮਹੀਨੇ ਦਾ ਚਾਹੇ 5 7 ਮਹੀਨਿਆਂ ਦਾ ਜਦੋਂ ਗੱਭਣਾ ਵੀ ਆਪਦੀ ਕੋਈ ਤਸੱਲੀ ਕਰਕੇ ਲੈ।
ਆਹ ਤਸੱਲੀ ਫੁੱਲ ਕਰੇਗੇ, ਕੋਈ ਆਨਲਾਈਨ ਨਾ ਮੰਗਾਵੇ, ਇੱਥੇ ਆ ਕੇ ਤਸੱਲੀ ਕਰਕੇ ਤੇ ਫੇਰ ਖੜੇ।
ਠੀਕ ਆ। ਹਾਂ। ਅੱਛਾ, ਇਹ ਸੂਆ ਗਾ ਫਿਰ ਤੀਜਾ
ਸੋ ਇਹ ਨਾ ਇਹ ਪਾਕੇ ਸੂਈ, ਪਹਿਲਾ ਸੂਏ ਸੂਈ ਹੈ ਜੀ।
ਪਹਿਲੇ ਚ ਚੱਲਣ ਦੀ ਜਾਂ ਦੂਜੇ ਲਈ ਗੱਭਣਾ?
ਹਾਂ, ਪਹਿਲੇ ਚੱਲੀ, ਦੂਜੇ ਲਈ ਗੱਭਣ ਆ। ਤੇ ਇਹ ਆਪਾਂ ਸੱਜਰੀ ਲਈ ਸੀ ਤੇ ਦੁੱਧ ਇਹਨੇ ਦਿੱਤਾ 10 ਕਿਲੋ।
ਠੀਕ ਆ। ਹਾਂ, ਠੀਕ ਹੈ।
ਐਵੇਂ ਝੂਠ ਮਾਰੀਏ, 13-14 ਕਿਲੋ ਨਹੀਂ ਆ, 10 ਕਿਲੋ ਦੁੱਧ ਦਿੱਤਾ ਵਾ।
ਆ
ਹੁਣ ਸਿਰਫ ਆਪਾਂ ਥੋੜਾ ਜਿਹਾ ਆਟਾ ਹੀ ਪਾਉਣਾ ਇਹਨੂੰ ਤੇ ਪੱਠਿਆਂ ਪੁੱਠਿਆਂ ਦੇ 6 ਕਿਲੋ ਦੁੱਧ ਹੈਗਾ, 6 6.5 ਕਿਲੋ ਦੁੱਧ ਹੈਗਾ।
ਹੂੰ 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 ਠੀਕ ਆ ਜੀ।
ਹਾਂ, ਆਪਾਂ ਦੇ ਘਰੇ, ਹਾਂ ਆਪਾਂ ਦੇ ਘਰੇ ਹੀ ਦੁੱਧ ਰੱਖਣਾ, ਆਪਾਂ ਕਿਹੜਾ ਵੇਚਣਾ ਹੁੰਦਾ, ਕਰਦਾ ਹੀ ਦੁੱਧ।
ਮਤਲਬ ਕਿ ਚਲੋ ਚਾਟ ਤੇ ਲੱਗੀ ਹੋਈ ਆ ਪਹਾੜੇ ਤੇ। ਠੀਕ ਆ, ਠੀਕ ਆ। ਬਾਕੀ ਚਵਾਈ ਚਾਰੇ ਥਣਾਂ ਦੀ ਵਧੀਆ।
ਬਿਲਕੁਲ ਬਿਲਕੁਲ। ਇੱਕ ਥਣ ਨਾ ਥੋੜਾ ਜਿਹਾ ਮਗਰਲਾ ਹੈਗਾ, ਉਹ ਵਿਖਾ ਦੇਣਾ ਆਪਾਂ, ਉਹ ਦੋ ਚਾਰ ਧਾਰਾਂ ਵੱਧ ਵਾ।
ਹਾਂਜੀ ਹਾਂਜੀ। ਦੋ ਚਾਰ ਤਰ੍ਹਾਂ ਵੱਧ ਤੇ ਮਗਰਲਾ ਲਓ ਵੀ ਇੱਕ ਬਹਿਣੀ ਵਾਲਾ, ਠੀਕ ਆ ਜੀ, ਜਿਹੜਾ ਉਲਟ ਬਹਿਣੀ ਵਾਲਾ ਥਣ ਆ, ਠੀਕ ਆ ਜੀ, ਮਗਰਲਾ, ਉਹਦੇ ਵਿੱਚੋਂ ਕੋਈ ਦੋ ਚਾਰ ਧਾਰਾਂ ਵੱਧ ਆਉਂਦੀਆਂ ਨੇ।
ਹਾਂ, ਜਿਹੜਾ ਇੱਧਰਲਾ ਨਾ, ਹਾਂ ਇੱਧਰਲਾ
ਬਾਕੀ ਚਵਾਈ ਪੋਲੀ ਆ ਚਾਰੇ ਥਣਾਂ ਦੀ ਐਨ ਵਧੀਆ।
ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਹੁਣੇ ਚੋ ਕੇ ਵਿਖਾ ਦੇਣੀ ਆ।
ਠੀਕ ਆ ਜੀ, ਠੀਕ ਆ। ਲਓ ਵੀ ਕੋਈ ਕਿਸੇ ਰਕਮ ਦਾ ਕੋਈ ਓਹਲਾ ਨਹੀਂ ਰਹਿੰਦਾਗਾ, ਪੂਰਾ ਟਰਾਂਸਪੇਰੈਂਟ ਜਿਹੜਾ ਕੰਮ ਹੋਊਗਾ। ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਕਰਕੇ ਜ਼ਰੂਰ ਦਿਖਾਵਾਂਗੇ ਭਰਾਵਾਂ ਨੂੰ। ਤੋਕੜ ਗੱਭਣ ਇਹ ਝੋਟੀ ਆ, ਥੋੜੀ ਜਿਹੀ ਪੁੱਜ ਕੇ ਪੱਕ ਕੇ ਬਣੀ ਆ, ਠੀਕ ਆ ਜੀ। ਇਸ ਕਰਕੇ ਪਹਿਲਾ ਸੂਆ ਜਿਹੜੀ ਹੁਣ ਚੱਲਣ ਡਈ ਆ ਪ੍ਰੈਜ਼ੈਂਟ ਟਾਈਮ ਦੇ ਵਿੱਚ, ਪਹਿਲੇ ਸੂਏ ਦੇ ਵਿੱਚ ਦੁੱਧ ਵੀ ਇਹਦੇ ਥੱਲੇ ਹਾਜ਼ਰ ਆ।
ਚਾਹ ਬਣਾ ਦੇ।
ਅੱਗੇ ਦੂਜੇ ਸੂਬੇ ਲਈ ਇਹ ਬਣੀ ਆ।
ਤੇ ਟਾਈਮ ਤੁਹਾਨੂੰ ਨੋਟ ਕਰਾ ਹੀ ਦਿੱਤਾ ਵੀ ਤਕਰੀਬਨ ਹਜੇ 12 14 12 13 14 ਦਿਨ ਇਹਦੇ ਬਿਲਕੁਲ 3 ਮਹੀਨੇ ਕੰਪਲੀਟ ਹੋਣ ਦੇ ਵਿੱਚ ਬਾਕੀ ਆ। ਸੋ 2.5 ਮਹੀਨਿਆਂ ਦੀ ਇਹ ਚੈੱਕ ਪਾਸ ਹੋਈ ਹੈ ਤੇ ਕੱਲ ਹੀ ਵੀਰ ਉਹਨਾਂ ਨੇ ਆਪਣੇ ਘਰੇ ਚੈੱਕ ਕਰਵਾਈ ਹੈ, ਠੀਕ ਆ ਜੀ। ਸੋ ਆਹ ਥਣ ਥੋਣਾ, ਠੀਕ ਹੈ ਜੀ, ਬਾਕੀ ਵਿਰਲ ਵੰਡ ਤੁਹਾਡੇ ਸਾਹਮਣੇ ਆ। ਸੋ ਪਲੀ ਪਲੀਤੀ ਆ, ਕੋਈ ਲਿੱਸੀ ਜਾਂ ਫਿੱਕੀ ਨਹੀਂ ਹੈਗੀ ਗੀ, ਠੀਕ ਆ ਜੀ। ਸੋ ਤੋਕੜ ਗੱਬਣ ਇਸ ਸਟੇਜ ਦੇ ਉੱਪਰ ਕਾਫੀ ਆਪਣੇ ਵੀਰ ਸੱਜਣ ਪਸ਼ੂ ਲੱਭ ਰਹੇ ਹੁੰਦੇ ਆ। ਤਕਰੀਬਨ ਚਲੋ ਕੋਈ ਢਾਈਆਂ ਤਿੰਨਾਂ ਮਹੀਨਿਆਂ ਦਾ, 4 ਮਹੀਨਿਆਂ ਦਾ ਗੱਭਣ ਮਿਲ ਜੇ ਤੇ ਕੋਈ 6 7 6 7 ਕਿਲੋ ਦੁੱਧ ਥੱਲੇ ਹੋਵੇ, ਠੀਕ ਆ। ਤੇ ਚੋਣ ਚਵਾ ਦੀ ਚੰਗੀ ਆ।
ਦੁੱਧ ਜੇ ਕੋਈ ਵੰਡ ਵੰਡ ਪਾਵੇ ਨਾ, ਦੁੱਧ 8-9 ਕਿਲੋ ਕਰ ਸਕਦੀ ਫੇਰ, ਪਰ ਆਪਾਂ ਸਿਰਫ ਪੱਠਿਆਂ ਤੇ ਚੋਣਾ ਹੁੰਦਾ ਵਾ।
ਹਾਂ ਆ ਬਿਲਕੁਲ ਜੀ, ਬਿਲਕੁਲ। ਹਾਂ
ਤੇ ਇਦਾਂ ਹੁਣੇ ਤੈਨੂੰ ਵੰਡ ਪਾ ਕੇ ਤੈਨੂੰ ਆਪਾਂ ਥਾਪੀ ਮਾਰ ਕੇ ਚਵਾ ਦੇਣੀ।
ਠੀਕ ਆ। ਅੱਛਾ, ਫਿਰ ਇਹਦੀ ਡਿਮਾਂਡ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ ਆਪਾਂ ਅੱਜ?
ਡਿਮਾਂਡ ਤੇ ਰਾਜਵੀਰ ਇਹੋ ਜਿਹੀਆਂ ਮਈਆਂ ਤੇ ਨਾ ਦੋ ਨੰਬਰ ਜੀ 50-55 ਹਜ਼ਾਰ ਦੀਆਂ ਤੁਰੇ ਜਾਂਦੀਆਂ।
ਹਾਂ, ਮੈਂ ਨਾ ਵੀ ਚਲੋ ਉੱਤੋਂ ਦੀ ਵੀ ਗੱਲ ਕਰ ਲਓ ਤੁਸੀਂ, ਵਜਨ weight ਬੜਾ 60 65 ਤੱਕ ਵੀ ਚੱਲੀਆਂ ਜਾਂਦੀਆਂ ਨੇ, ਉਹਦਾ ਗੱਲ ਹੀ ਵੱਖਰੀ ਆ।
ਤੇ ਬਾਕੀ ਇਹਨਾਂ ਵੀ ਹਾਂ ਹਾਂ, ਬਾਕੀ ਆਪਾਂ ਕੋਈ ਰੱਖਣ ਵਾਲਾ ਵੀ ਸਾਂਭ ਵਾਲਾ ਖੜੇ ਤੇ ਮੁੱਲ ਭਾਵੇਂ 70 75 ਜੋ ਮਰਜ਼ੀ ਕਰੀ ਜਾਈਏ, ਤੇ ਲੈ ਦੇ 60,000 ਰੁਪਏ ਦੇ ਦਾਂਗੇ।
ਹਾਂ ਹਾਂਜੀ, 60 ਦੀ,
ਹਾਂ, ਕੋਈ ਆਪਾਂ ਜ਼ਿਆਦਾ ਵਪਾਰੀਆਂ ਵਾਲਾ ਕੰਮ ਨਹੀਂ, ਤੇ ਸਿਰਫ ਲੈ ਦੇ 60,000 ਦੇ ਦਾਂਗੇ।
ਠੀਕ ਆ ਜੀ, ਬਿਲਕੁਲ। ਲਓ ਵੀ ਅੱਜ ਬੜੇ ਵਾਜਬ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲਦੀ ਪਈ ਆ 60,000 ਦੇ ਵਿੱਚ, ਠੀਕ ਆ ਜੀ। ਤੇ ਇੱਥੇ ਆਣ ਕੇ ਮੇਰਾ ਵੀਰ ਕੋਈ ਵੀ ਵੇਖੂਗਾ, ਪਲੀ ਸੰਭੀ ਆ ਕਰਮਾਂ ਵਾਲੀ, ਕੋਈ ਲਿੱਸੀ ਫਿੱਕੀ ਨਹੀਂ ਗੀ, ਪੂਰੀ ਗੋਲ ਆ ਥੋੜੀ ਜੀ। ਆਪਦੇ ਹੱਥੀ ਆਪਣੇ ਘਰੇ ਲਿਜਾ ਕੇ ਮੇਰਾ ਭਰਾ ਕੋਈ ਚੰਗੀ ਸੇਵਾ ਕਰ ਲੂਗਾ ਤੇ ਝੋਟੀ ਅੱਗੇ ਗਾਂ ਚੰਗੀ ਤਿਆਰ ਹੋ ਜੂਗੀ। ਫੁੱਲ ਵਜਨ ਲੋਡ ਦੇ ਵਿੱਚ ਹੁਣ ਵੀ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਚੰਗੀ ਤਿਆਰੀ ਕਰ ਲਓਗੇ, ਠੀਕ ਆ ਜੀ। ਬਾਕੀ ਮੂੰਹ ਮੱਥਾ ਸਿਰੋਂ ਤੁਸੀਂ ਵੇਖ ਸਕਦੇ ਜੇ, ਸਿੰਗ ਸੁੰਗ ਦੀ ਬਣਾਵਟ, ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ ਤੇ ਨਾਲ ਦੀ ਨਾਲ ਤੁਸੀਂ ਚਵਾਈ ਦੀ ਜ਼ਰੂਰ ਦੇਖ ਲਓਗੇ। 60,000 ਦੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ, ਕੋਈ 65 ਨਹੀਂ, ਕੋਈ 70 ਨਹੀਂਗਾ। ਇੱਕ ਇੱਧਰ ਵੀਰ ਆਪਣੇ ਕੋਲ ਜਿਹੜੀ ਆ ਬੱਚੀ ਆ ਗਈ ਆ,
ਇਹ ਵੱਛੀ ਨੂੰ ਸੂਈ ਨੂੰ ਹੋ ਗਏ 20-25 ਦਿਨ, ਮਗਰ ਵੱਛੀ ਇਹਦੇ ਉਹ ਆਪਾਂ ਵਿਖਾ ਦਿੰਦੇ ਆ।
ਓਕੇ, ਮਗਰ ਵੀ ਬੱਚੀ ਆ ਗਈ ਆ, ਠੀਕ ਆ,
ਹਾਂ, ਤੇ ਦੁੱਧ ਇਹਦੇ ਥੱਲੇ ਹੈਗਾ ਵਾ 12-13 ਕਿਲੋ।
12 13 ਕਿਲੋ,
ਹਾਂ, 13 ਕਿਲੋ ਝੱਗ ਝੁੱਗ ਵਾਲਾ ਵਾ, ਪਰ ਜੇ ਆਪਾਂ ਮਿਣ ਲੈਣਾ ਉਹ 12 ਕਿਲੋ।
ਠੀਕ ਆ ਵੀਰੇ। ਇਹ ਵੀ ਪਲੂਣ ਪਹਿਲਾਂ ਨਹੀਂ ਸੂਈ ਹੈ ਨਾ,
ਹਾਂ, ਪਹਿਲੇ ਸੂਈ ਸੂਈ ਆ, ਮੂੰਹ ਦੀ ਦੋ ਦੰਦ ਆ।
ਠੀਕ ਆ ਜੀ, ਦੋਂਦੀ ਆ।
ਹਾਂ, ਚਾਰ ਦੰਦ ਹੋਈ ਹੁਣ, ਆ ਵਿਖਾ, ਹੁਣ ਚੌਗੀ ਹੋਈ ਹੈ, ਥੋੜੇ ਦਿਨ ਹੋਏ।
ਹਾਂ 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 ਹਾਂ, ਲੈ ਹੁਣ ਚੌਗੀ ਹੋਈ ਹੈ। ਲਓ ਵੀ ਇੱਕ ਚੌਕ ਦਾ ਹਜੇ ਚੱਕਿਆ ਨਹੀਂ ਇਧਰੋਂ, ਇੱਕ ਚੌਕ ਦਾ ਬਰਾਬਰ ਕਰ ਗਈ ਆ, ਇੱਕ ਚੌਕ ਦਾ ਦੋਸਤੋ ਸੱਟਿਆ ਜ਼ਰੂਰ ਆ, ਹਜੇ ਮੁੱਢੋਂ ਚੱਕਿਆ ਨਹੀਂਗਾ।
ਹਾਂ, ਇੱਕ ਨਹੀਂ ਚੱਕਿਆ। ਹਾਂ, ਹੂੰ ਹੂੰ
ਤੇ ਦੋਂਦੀ ਚੌਕੀ ਮੇਰਾ ਵੀਰ ਮੰਨ ਸਕਦਾ, ਕਿਉਂਕਿ ਚੌਕ ਦੇ ਜਦੋਂ ਤੱਕ ਪਸ਼ੂ ਬਰਾਬਰ ਨਹੀਂ ਕਰਦਾ ਉਦੋਂ ਤੱਕ ਆਪਾਂ ਚੌਕੀ ਸ਼ੋਰ ਨਹੀਂ ਕਹਿੰਦੇ ਕਿ ਦੋਂਦੀ ਚੌਕੀਆਂ ਦੇ ਵਿੱਚ ਆ ਜਾਂਦੀ ਆ। ਸੋ ਬੱਚੀ ਬਹੁਤ ਪਿਆਰੀ ਆ ਤੇ 12 13 12 13 ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਹਾਜ਼ਰ ਆ। ਲਵੀ ਬੱਚੀ ਆ ਤੇ 35 ਫੜਕ ਜਿਹੜਾ ਆਪਾਂ ਕਹਿੰਦੇ 35 ਸੱਟੇ ਕਿਸੇ ਭਰਾ ਨੇ ਸੌਦਾ ਕਰ ਲੈਣਾ। ਬੱਚੀ ਬਿਲਕੁਲ ਫਾੜੀ ਵਾਲਾ ਚੱਡਾ, ਕੰਪੈਕਟ ਅਡਰ ਦੇ ਵਿੱਚ ਆ, ਠੀਕ ਆ ਜੀ। ਤੁਹਾਨੂੰ ਇੱਕ ਵਾਰੀ ਆਪਾਂ ਖੋਲ ਕੇ ਤੋੜ ਕੇ ਤਸੱਲੀ ਨਾਲ ਜ਼ਰੂਰ ਦਿਖਾਉਣੇ ਆ। ਮਗਰ ਇਹਦੇ ਬੱਚੀ ਆ, ਬੱਚਾ ਵੀ ਤੁਹਾਨੂੰ ਚੈੱਕ ਕਰਾਉਣੇ ਆ। ਸੋ ਬੱਚੇ ਵਾਲੀ ਆਪਾਂ ਲੈ ਜਾਣੀ ਹੈ ਵੈਰ, ਠੀਕ ਆ ਜੀ। ਬੱਚਾ ਤੁਹਾਨੂੰ ਵਿੱਚੇ ਦਿਖਾ ਦਿਆਂਗੇ। ਤੇ ਇੱਕ ਦੀਆਂ ਦੋ ਲੈ ਕੇ ਜਾਊਗਾ ਕੋਈ ਭਰਾ ਆਪਣਾ ਜਿਹੜਾ ਵੀ ਸੱਜਣ ਇਹਨੂੰ ਹੱਥ ਪਾ ਲੂਗਾ। ਬੱਚੀ ਬਹੁਤ ਪਿਆਰੀ ਆ, ਲਵੀ ਆ ਤੇ ਮੂੰਹੋਂ ਦੰਦੀ ਤੁਹਾਨੂੰ ਆਪਾਂ ਕਨਫਰਮ ਕਰਾ ਦਿੱਤੀ ਆ, ਠੀਕ ਆ ਜੀ। ਆਹ ਦੇਖੋ ਜੀ, ਫਿਕਸ ਹਵਾਨਾ ਚੱਡਾ, ਬਿਲਕੁਲ ਜਿਵੇਂ ਆਪਾਂ ਗੱਲ ਕਰੀਏ ਨਾ ਕੰਪੈਕਟ ਅਡਰ ਲੱਗਾ ਕਰਮਾਂ ਵਾਲੀ ਨੂੰ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਸਮਾਂ ਇੱਕ ਵਾਰੀ ਫੇਰ ਮੈਂ ਨੋਟ ਕਰਾ ਦਿੰਦਾ ਵੀ 8, 8:30 ਇੱਥੇ ਕੁ ਸਮਾਂ ਹੈਗਾ, ਚਵਾਈ ਨਹੀਂ ਹਜੇ ਹੋਈਗੀ, ਠੀਕ ਹੈ ਜੀ।
ਇਹ ਚਵਾਈ ਹੋਣ ਵਾਲੀ ਪਈ ਆ।
ਚਵਾਈ ਆਪਾਂ ਵੀਰ ਉਹਨਾਂ ਨੂੰ ਕਹਿ ਕੇ ਆਪ ਰੁਕਵਾਈ ਸੀਗੀ ਵੀ ਤਾਂ ਜੋ ਭਰਿਆ ਥਣ, ਠੀਕ ਆ ਜੀ, ਭਰੇ ਥਣ, ਭਰੇ ਭਾਂਡੇ ਬਿਲਕੁਲ ਸਾਰੇ ਭਰਾਵਾਂ ਨੂੰ ਨਜ਼ਰ ਆ ਜੇ ਚੀਜ਼, ਠੀਕ ਆ। ਸੋ 12 13 12 13 ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ, 20 22 25 ਦਿਨਾਂ ਦੀ ਇਹ ਸੂਈ ਆ, ਮਗਰ ਵੱਛੀ ਆ, ਵੱਛੀ ਪ੍ਰੋਪਰ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਸੋ ਕੰਪੈਕਟ ਅਡਰ ਦੇ ਵਿੱਚ
ਇੱਕ ਰਾਜਵੀਰ ਹੋਰ ਗੱਲ ਇਹਦੀ ਨਾ, ਇਹਦੇ ਥਣ ਆ ਨਾ,
ਆ ਆ ਜੀ।
ਜੋ ਅੱਧਾ ਕਿਲੋ ਦੁੱਧ ਚੋ ਲਈਦਾ ਨਾ, ਉਦੋਂ ਬਿਲਕੁਲ ਹੱਥਾਂ 'ਚ ਆਉਣ ਲੱਗ ਪੈਂਦੇ ਆ।
ਹੂੰ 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 ਆਹਾ ਹਾ ਹਾਂ ਹਾਂ ਹਾਂ, ਵੱਛੀ ਨਵੀਂ ਆ ਵੀਰੇ, ਚਵਾਈਆਂ ਚਵੂਈਆਂ ਚ ਆ ਕੇ ਥੋੜਾ ਜਿਹਾ ਲੰਬਾ ਥਣ ਹੋ ਜਾਊਗਾ, ਬਾਕੀ ਗਾਂਹ ਦੂਜੇ ਸੂਏ ਸੁੱਖ ਬਣਾਊ ਕਰਮਾਂ ਵਾਲੀ ਇਹ।
ਉਹ ਪਸਮ ਪੈਂਦੀ ਨਾ, ਉਹ ਵਾਹਵਾ ਲੰਮੇ ਲੰਮੇ ਥਣ ਕਰ ਜਾਂਦੀ ਆ। ਕੋਈ ਇਹ ਵੀਰ ਹਾਂ ਲੰਬਾ ਥਣ ਹੋ ਜਾਊਗਾ। ਦੋ ਆਪ ਦੂਜੇ ਸੂਏ ਬਹੁਤ ਵਧੀਆ ਹੋ ਜਾਣੀ।
ਹਾਂ, ਥਣ ਵੀ ਇੱਕ ਵਾਰੀ ਤੁਹਾਨੂੰ ਲਾਗੋਂ ਵਿਖਾ ਦਿੰਦੇ ਆਪਾਂ, ਠੀਕ ਆ ਜੀ।
ਤੇ
ਥੋੜਾ ਜਿਹਾ ਜਿਵੇਂ ਵੀਰ ਨੇ ਦੱਸਿਆ ਹੀ ਆ ਤੁਹਾਨੂੰ, ਠੀਕ ਆ ਜੀ।
ਇਸ ਕਰਕੇ ਨਹੀਂ ਵੰਡ ਵੀ ਜ਼ਿਆਦਾ ਨਹੀਂ ਪਾਉਂਦੇ, ਜ਼ਿਆਦਾ ਵੰਡ
ਥਣ ਮੇਰਾ ਭਰਾ ਇੱਥੇ ਆਣ ਕੇ ਨਾ ਕੋਈ ਆਖੇ, ਥਣ ਬੇਸ਼ੱਕ ਤੁਹਾਨੂੰ ਲੱਗੂਗਾ ਵੀ ਜਿਵੇਂ ਥੋੜਾ ਛੋਟਾ, ਪਰ ਪਸਮ ਕੇ ਜਿਹੜਾ ਥੋੜਾ ਤਕਰੀਬਨ ਉੱਪਰੋਂ ਰੁੱਗ ਭਰਿਆ ਜਾਂਦਾ, ਠੀਕ ਆ ਜੀ।
ਪਸਮ ਕੇ ਨਾ
ਆਹ ਵੇਖੋ ਜੀ, ਆਹ ਥਣ ਆ।
ਤੇ ਮੁੜ ਕੇ ਨਾ ਆਪਾਂ ਜਿਹੜੀ ਚੀਜ਼ ਦੱਸ ਦੇਣੀ ਹੈ ਨਾ, ਉਹ ਜਦੋਂ ਚੋਈ ਦੇ ਨਾ ਅਸੀਂ ਇਹਨੂੰ ਵੰਡ ਵੀ ਜ਼ਿਆਦਾ ਇਸ ਕਰਕੇ ਨਹੀਂ ਪਾਉਂਦੇ।
ਹਾਂ ਹਾਂਜੀ, ਹਾਂ,
12 ਕਿਲੋ ਦੁੱਧ ਵਾ, ਜਦੋਂ ਜ਼ਿਆਦਾ ਵੰਡ ਪਾਵਾਂ ਜ਼ਿਆਦਾ ਦੁੱਧ ਹੁੰਦਾ ਨਾ, ਫਿਰ ਹਵਾਨਾ ਪੂਰਾ ਟਾਈਟ ਹੋ ਜਾਂਦਾ। ਤੇ ਫਿਰ ਥੋੜਾ ਜਿਹਾ ਅੱਧਾ ਕਿਲੋ ਦੁੱਧ ਚੋ ਲਈਦਾ ਤੇ ਮੁੜ ਕੇ ਕੀ ਆ ਥਣ ਹੱਥ ਚ ਆਉਣ ਲੱਗ ਪੈਂਦਾ, ਫਿਰ ਵਧੀਆ ਚਵਾਈ ਹੋ ਜਾਂਦੀ।
ਟਾਈਟ ਹੋ ਜਾਂਦਾ। ਹਾਂ ਹਾਂ, ਬਿਲਕੁਲ ਉਨੀ ਨਹੀਂ ਪੋਲੀ ਹੋ ਜਾਂਦੀ ਨਾ ਜਿਵੇਂ ਜਿਵੇਂ ਚਵਾਈ ਵਿੱਚੋਂ ਨਿਕਲ ਜਾਂਦੀ ਆ, ਠੀਕ ਆ।
ਹਾਂ ਹਾਂ ਹਾਂ, ਆ ਛੱਡ ਰੜੀ ਵੱਛੀ ਛੱਡ ਆ ਇਹਨੂੰ।
ਇਹਦਾ ਇੱਕ ਵਾਰੀ ਵੀਰ ਮੈਨੂੰ ਰੇਟ ਦੱਸ ਦੇ ਵੀ ਇਹ ਦੇ ਦਾਂਗੇ ਕਿੰਨੇ ਦੀ ਹੈ।
ਰੇਟ ਵੀਰ ਆਪਾਂ ਇਹਦਾ ਦੇਣ ਲੈਣ ਹੀ ਕਰਨਾ, ਉਸ ਤਰ੍ਹਾਂ ਦੇ ਇਹੋ ਜਿਹੀਆਂ ਵੱਛੀਆਂ ਦੇ ਅੱਡਿਆਂ ਦੇ ਹੋਣ ਨਾ ਚੰਗੇ 50-55,000 ਰੁਪਏ।
ਹਾਂ ਹਾਂਜੀ ਹਾਂਜੀ,
ਤੇ ਇਹਦਾ ਕੋਈ 50 ਨਹੀਂ, ਕੋਈ 45 ਨਹੀਂ, ਕੋਈ 40 ਨਹੀਂ, 36,000 ਰੁਪਏ ਦੇਣਾ, 36,000 ਦੇਣਾ, ਦੇ ਲਈ ਬਸ।
ਆ 36,000 ਦੀ। ਚਲੋ ਜੀ, ਲਓ ਵੀ 36,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਆਹ ਮਗਰ ਵੱਛੀ ਆ ਗਈ ਹੈ, ਵੱਛੀ ਵੀ ਤੁਹਾਨੂੰ ਦਿਖਾਉਣੇ ਆ, ਬਹੁਤ ਖੂਬਸੂਰਤ ਵੱਛੀ ਆ। ਸੋ ਚੰਗੀ ਸੋਹਣੀ ਹਾਈਟ ਕੱਦ ਦੇ ਵਿੱਚ ਮਗਰ ਵੱਛੀ ਆ, ਠੀਕ ਆ ਜੀ।
ਆ ਖੋਲ ਕੇ ਇੱਥੇ ਰੱਖ ਦੇ, ਇੱਥੇ ਰੱਖ ਦੇ, ਇੱਥੇ ਰੱਖ।
ਆਹ ਦੇਖੋ,
ਆ ਵੇਖੀ ਵੀਰ ਇਹਦਾ
ਹਾਂ ਠੀਕ ਆ ਜੀ। ਸੋ ਬਾਕੀ ਇਸੇ ਤਰ੍ਹਾਂ ਮੈਂ ਇਹਨੂੰ ਜਿਹੜਾ ਪਹਾੜਾ ਵੰਡਾ ਇਸੇ ਤਰ੍ਹਾਂ ਹੀ ਅੱਗੇ ਚਾਟ ਪਾ ਲੈਣੀ ਹੈ, ਠੀਕ ਆ ਜੀ।
ਬਸ ਇਦਾਂ ਦੇ ਅੱਗੇ ਵੰਡ ਪਾਉਣਾ ਵਾ,
ਤੇ ਪਹਾੜੇ ਤੇ ਲੱਗੀ ਆ ਕਰਮਾਂ ਵਾਲੀ, ਠੀਕ ਆ ਜੀ, ਜਿਹੜਾ ਹੁਣ ਆਪਾਂ ਤੁਹਾਨੂੰ ਮੌਕੇ ਤੇ ਦਿਖਾ ਰਹੇ ਹਾਂ, ਠੀਕ ਆ। ਇਸੇ ਤਰ੍ਹਾਂ ਮੇਰਾ ਭਰਾ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਚਾਹੁੰਦਾ, ਪਹਾੜਾ ਵੰਡ ਪਾ ਕੇ ਅੱਗੇ, ਤੇ ਤੁਸੀਂ ਵੀ ਤਸੱਲੀ ਕਰ ਸਕਦੇ ਜੇ। ਹਾਂ
ਬਸ ਇਦਾਂ ਥੱਲੇ ਬਹਿਣਾ,
ਠੀਕ ਹੈ ਜੀ,
ਨਾਲ ਹੀ ਇਹਨੂੰ ਇਦਾਂ ਥਣ ਧੋਣ ਲੱਗ ਪੈਣਾ, ਬਸ ਇਹਨੇ ਪਸਮ ਪੈਣਾ।
ਹਾਂ ਠੀਕ ਹੈ, ਠੀਕ ਹੈ।
ਬਾਕੀ ਕਿਸੇ ਦੇ ਕਿੱਲੇ ਦਾ ਏਦਾਂ ਦਾ ਕਰ ਵੀ ਸਕਦੀ ਆ, ਤੋਕੜ ਆ ਨਾ, ਕੋਈ ਮੁੜ ਕੱਲ ਨੂੰ ਆਪਾਂ ਨੂੰ ਫੋਨ ਕਰੇ ਕਵੇ ਭਈ ਇਹ ਤੇ ਉਹ ਕਰਦੀ ਜੇ ਕਰਦੀ, ਆਪਣੇ ਘਰ ਕੋਈ ਤਸੱਲੀ ਕਰੇ।
ਆ ਤੋਕੜ ਆ ਜੀ, ਵੇਖੋ ਤੋਕੜ ਪਸ਼ੂ ਆ ਕੁਛ ਵੀ। ਹਾਂ ਬਿਲਕੁਲ ਬਿਲਕੁਲ ਬਿਲਕੁਲ,
ਬਸ ਇਦਾਂ ਇਹਨੇ ਨਾ ਪਾਉਣਾ ਆਪਾਂ,
ਵੀ ਨਾਲ ਹੀ ਚਵਾਈ ਸਟਾਰਟ ਕਰ ਦੋ।
ਬਸ ਨਾਲ ਹੀ ਚਵਾਈ ਸਟਾਰਟ ਕਰ ਦੇਣੀ, ਇਹਨੇ ਪਸੰਦ ਪੈਣਾ
ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਬਸ।
ਹਾਂ ਕੋਈ ਨਹੀਂ ਪਸਮਾ ਦਿਆ ਜੀ। ਹਾਂ ਕੋਈ ਮਿੰਟ, ਆਹ ਮਿੰਟ ਅੱਧਾ ਮਿੰਟ ਲੱਗਣਾ, ਕੋਈ ਨਹੀਂ ਪਸਮਾ ਦਿਆ ਜੀ ਇਹਨੂੰ। ਹਾਂ ਤੇ ਵੱਛੀ ਨੂੰ ਦੋਸਤੋ ਇਸੇ ਤਰ੍ਹਾਂ ਹੀ ਵੰਗਾ ਪਾ ਲੈਣਾ ਮਾੜਾ ਮੋੜ ਜਿਹਾ, ਠੀਕ ਆ ਜੀ। ਤੇ ਪਹਿਲਾ ਸੂਆ ਪਲੂਣ ਵੱਛੀ ਆ, ਮਗਰ ਵੀ ਵੱਛੀ ਏ, ਆਪ ਵੀ ਵੱਛੀ ਆ, ਠੀਕ ਆ ਜੀ। ਇਹ ਵੀ ਜੋੜੀ ਬਹੁਤ ਸੋਹਣੀ ਆ, ਠੀਕ ਆ ਜੀ। ਕਿਸੇ ਭਰਾ ਦੇ ਹਿੱਸੇ ਆਉਂਦੀ ਆ, ਤੁਸੀਂ ਕੰਟੈਕਟ ਕਰੋਗੇ ਜਾਇਜ਼ ਰੇਟ ਦੇ ਵਿੱਚ। ਸੋ ਦੋ ਦੋ ਚਾਰ ਚਾਰ ਧਾਰਾਂ ਨਾਲ ਦੀ ਨਾਲ ਹੀ ਮਾਰ ਕੇ ਆਪਾਂ ਤੁਹਾਨੂੰ ਦਿਖਾਈ ਚੱਲਦੇ ਆ।
ਚਵਾਈ ਦੇ ਸਾਫ ਸੁਥਰੇ ਪਸ਼ੂ ਆ, ਠੀਕ ਆ ਜੀ। ਤੇ ਗੱਲ ਉਹੀ ਆ ਵੀ ਜਿਹੜਾ ਕੋਈ ਵੀਰ ਇਹ ਨਾ ਸਮਝੇ ਕੋਈ ਥਣ ਛੋਟਾ ਛੋਟਾ ਬੇਸ਼ੱਕ ਜ਼ਰੂਰ ਹੈਗਾ, ਪਰ ਚਵਾਈ ਉੱਪਰੋਂ ਫੜ ਕੇ ਜਿਹੜੀ ਹੋ ਜਾਂਦੀ ਆ, ਠੀਕ ਆ। ਤੇ ਤਕਰੀਬਨ ਗਾਂ ਦੂਜੇ ਸੂਬੇ, ਗਾਂ ਤੀਜੇ ਸੂਬੇ ਵਾਧੇ ਵਾਲਾ ਪਸ਼ੂ ਆ, ਗਾਂ ਬਣ ਜਾਊ ਗਰਮ ਵਾਲੀ। ਚੰਗੀ।
ਆਵੇ ਰਾਜਵੀਰ ਬਸ ਬਸ ਪਸਮਾ ਆ ਗਿਆ।
ਆ ਗਿਆ ਪਸਮਾਨ ਆ ਤਾਂ ਵੀ ਸਾਰਾ ਮਿੰਟ ਮੁੰਟ ਦੇ ਹੇੜ ਗੇੜ ਜਿਹੜਾ ਸਮਾਂ ਹੋਇਆ। ਹਾਂ,
ਆਵੇ ਚਵਾਈ।
ਲਓ ਜੀ, ਇਹ ਮਗਰਲੇ ਥਣਾਂ ਦੀ ਚਵਾਈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ ਗਾ।
ਆ ਅਗਲੇ ਥਣਾ।
ਇਹ ਅਗਲੇ ਥਣਾਂ ਦੀ ਚੋਣ ਆ ਜੀ।
ਉਹ ਵੱਛੀ ਦਾ ਨਾ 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 ਨਾ।
ਬਾਕੀ ਇਹਨਾਂ ਡਰਦੀ ਡੁੱਕਰਦੀ ਵੀ ਨਹੀਂ ਹੈਗੀ, ਜਿਵੇਂ ਆਪਾਂ ਕੋਲ ਬੈਠੇ ਆ ਤਾਂ ਨਹੀਂ ਓਪਰੇ ਬੰਦੇ ਤੋਂ ਪਸ਼ੂ ਵਹਿ ਉੜ ਕੇ ਜਾਂਦੇ ਆ।
ਹਾਂ, ਇਹ ਤਾਂ ਵੇ ਕੋਈ ਆਪਣੇ ਘਰ ਆਉਂਦਾ ਨਹੀਂ ਆ।
ਹੁਣ ਓਪਰਾ ਬੰਦਾ ਜਿਵੇਂ ਮੇਰੇ ਖੁਦ ਦਾ ਹੀ ਪਸ਼ੂ ਕਰ ਜਾਂਦੇ ਆ ਵੀ ਲਾਗੇ ਬੰਦਾ ਕੋਈ ਓਪਰਾ ਬੈਠਾ ਆਣ ਕੇ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਕੋਈ ਨਿੰਦ ਵਿਚਾਰ ਨਹੀਂ ਗੀ। ਤੇ ਇਧਰੋਂ ਜਿਹੜੀ ਆਪਾਂ ਤੁਹਾਨੂੰ ਵੈੜ ਦੇ ਵਿੱਚ ਚਵਾਈ ਦਿਖਾ ਦਿੰਦੇ ਆ, ਕਰੋ ਚੈੱਕ।
ਵੈੜ ਨੂੰ ਉਦਾਂ ਮੈਂ ਵੰਡ ਥੋੜਾ ਪਤਾ, ਕੋਈ ਅੱਗੇ ਵੰਡ ਵੁੰਡ ਪਾਉਣ ਦੀ ਲੋੜ ਨਹੀਂ, ਇਸ ਤਰ੍ਹਾਂ ਵਿੱਚ ਜੇ ਕੋਈ ਮਸ਼ੀਨ ਮਸ਼ੂਨ ਜੇ ਲੱਗੀ ਉਹਦੇ ਲਈ ਤੇ ਦੁੱਧ ਵੀ 2 ਕਿਲੋ ਵਧੂਗੀ ਉਹ।
ਠੀਕ ਆ, ਠੀਕ ਆ। ਚਲੋ ਮਸ਼ੀਨ ਜਿਹੜੇ ਭਰਾਵਾਂ ਕੋਲੇ ਮੌਜੂਦ ਆ, ਮਸ਼ੀਨੀ ਚਵਾਈ ਵੀ ਚਲੋ ਐਡਾ ਥਣ ਜਿਵੇਂ ਨਾਰਮਲੀ ਚਲੋ ਹੱਥੀ ਚਵਾਈ ਨਹੀਂ ਕਿਸੇ ਭਰਾ ਨੇ ਕਰਨੀ ਗਾ, ਮਸ਼ੀਨੀ ਚਵਾਈ ਵੀ ਕਰ ਸਕਦਾ।
ਬਾਕੀ ਰਾਜਵੀਰ ਜੋ ਆਪਾਂ ਵੀਡੀਓ ਦੱਸਤਾ ਨਾ ਉਹੀ ਨਿਕਲੂਗਾ, ਕੋਈ ਇਹ ਨਹੀਂ ਹੈਗਾ ਵੀ ਆਪਾਂ ਉਹ ਦੱਸਿਆ ਕੋਹਾ ਨਿਕਲੂ ਕੁਛ ਆ।
ਠੀਕ ਆ ਜੀ। ਬਾਬੇ ਨਿਕਲੇ ਕੁਛ। ਹਾਂ
ਇਹ ਥਾਂ ਥੋੜਾ ਲੰਮਾ ਰੱਖਦੀ ਆ, ਇਹ ਤੋਂ ਧਰ ਦੁੱਧ ਜ਼ਿਆਦਾ
ਆ ਹਾਂ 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 ਹਾਂ
ਵਾ ਜਮਾਂਦਰੂ ਹੈ ਨਾ ਜਿਸ ਤਰ੍ਹਾਂ।
ਹਾਂ ਹਾਂ ਹਾਂ
ਤੇ ਬਾਕੀ 10 ਜ਼ੀਰੋ ਫੈਂਟ ਆਉਂਦੀ ਦੁੱਧ ਦੀ।
ਆ ਬਿਲਕੁਲ ਬਿਲਕੁਲ।
ਇਹ ਬੰਦਾ ਫੈਂਟ ਕਢਾ ਕੇ ਵੇਖੀ ਮੈਂ, ਉਦਾਂ ਦਾ ਆਪਣਾ ਘਰੇ ਹੀ ਸਰਦਾ ਤੇ ਆਪਾਂ ਮਤਲਬ ਵਿੱਚ ਵਿੱਚੋਂ ਦਾ ਨਹੀਂ ਕਰੀ ਲਾ।